ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਭੰਗਵਾਂ। ਸੋ ਸਾਡੇ ਨਾਲ ਇੱਕ ਫਾਰਮ ਹੈ, ਜਿਸ ਫਾਰਮ ਦੇ ਵਿੱਚ ਪਹੁੰਚੇ ਹਾਂ। ਸੋ ਸਾਰੀ ਗੱਲਬਾਤ ਕਰਦੇ ਹਾਂ ਕਿ ਇਸ ਫਾਰਮ ਨੂੰ ਉਹਨਾਂ ਨੇ ਕਿਵੇਂ ਸਾਰਾ ਇਹ ਪ੍ਰੋਸੈਸ ਜਿਹੜਾ ਤਿਆਰ ਕੀਤਾ ਤੇ ਕਿੰਨੀ ਲਾਗਤ ਆਈ। ਸੋ ਸਾਡੇ ਨਾਲ ਵਿਸ਼ੇਸ਼ ਗੱਲਬਾਤ ਕਰਨ ਦੇ ਲਈ ਮੌਜੂਦ ਹਨ ਕਮਲਪ੍ਰੀਤ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ, ਇਹ ਜਿਹੜਾ ਵਾ ਪ੍ਰੋਸੈਸ ਹੈ, ਇਹ ਕਿਵੇਂ ਦਿਮਾਗ ਦੇ ਵਿੱਚ ਸਾਰਾ ਆਇਆ?
ਇਹ ਜੀ ਮੈਂ ਨਾ ਆਪਣਾ ਮੇਰੇ ਬੇਟੇ ਦੇ ਨਾ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਭਾਜੀ ਲੈ ਕੇ ਗਏ ਸੀ ਤੇ ਮੇਰੇ ਕੁੜਮਾਂ ਨੇ ਰੱਖੇ ਸੀਗੇ ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਤੇ ਇੱਕ ਮੁਰਗੀ ਦੇ ਦਿੱਤੀ।
ਠੀਕ ਠੀਕ
ਮੈਨੂੰ ਕਹਿੰਦੇ ਵੀ ਇਹ ਚਲੋ ਲੈ ਜਾਓ ਤੁਸੀਂ ਨਾ ਕਿਤੇ ਆਂਡੇ ਖਾ ਲਿਆ ਕਰਿਓ, ਲੈ ਜਾਓ।
ਨਹੀਂ, ਵੱਡੇ ਵੱਡੇ ਬੱਚੇ ਲਿਆਂਦੇ ਕਿ ਛੋਟੇ?
ਵੱਡੇ ਦਿੱਤੇ।
ਵੱਡੇ ਵੱਡੇ, ਅੱਛਾ, ਵਧਾਈ ਦਿੱਤੀ ਉਹਨੂੰ।
ਉਹ ਮੈਂ ਵਧਾਈ ਦਿੱਤੀ ਇੱਕ ਹਿਸਾਬ ਦੀ ਕਿ ਮੈਂ ਲੈ, ਹਾਂਜੀ, ਤੇ ਉਹ ਮੈਂ ਲੈ ਕੇ ਆਇਆ ਤੇ ਉਸ ਤੋਂ ਬਾਅਦ ਨਾ ਉਹਨੇ ਆਂਡੇ ਦਿੱਤੇ ਨਾ ਜਦੋਂ, ਤੇ ਮੈਂ ਆਂਡੇ ਤੇ ਚਲੋ ਕੀ ਖਾਣੇ, ਮੇਰਾ ਦਿਲ ਨਹੀਂ ਕੀਤਾ, ਮੈਂ ਇਹਨਾਂ ਦੇ ਬੱਚੇ ਕਢਾਉਣੇ ਆ।
ਤੁਸੀਂ ਵਧਾਈ ਲੱਗ ਗਈ ਉਸੇ ਗਾੜੀ ਵਧਾਈ ਆ ਗਈ। ਹਾਂਜੀ। ਠੀਕ ਠੀਕ।
ਤੇ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ, ਤੇ ਇਨਕੂਬੇਟਰ ਕਿੱਦਾਂ ਬਣਦਾ, ਉਹ ਮੈਂ ਦੇਖਿਆ, ਉੱਤੋਂ ਫਿਰ ਇਨਕੂਬੇਟਰ ਬਣਾਇਆ ਮੈਂ।
ਹਾਂਜੀ। ਹਾਂਜੀ। ਇੱਕ ਮਿੰਟ।
ਤੇ ਮੈਂ ਪਹਿਲੀ ਵਾਰੀ ਕੋਈ 25-26 ਆਂਡੇ ਲਾਏ ਉਹਦੇ ਵਿੱਚ ਤੇ ਮੇਰੇ ਪੰਜ ਬੱਚੇ ਨਿਕਲੇ।
ਹਾਂਜੀ। ਹਾਂਜੀ।
ਪਰ ਪੰਜ ਨਿਕਲੇ, ਫਿਰ ਉਹਦੇ ਵਿੱਚ ਵੀ ਮਤਲਬ ਇੰਨਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ, ਹੁਣ ਅਗਾੜੀ ਮੈਂ ਕੰਮ ਕਰ ਸਕਦਾ।
ਨਹੀਂ ਨਹੀਂ, ਪਰ ਬਾਕੀ ਜਿਹੜੇ ਫ੍ਰੈਕਚਰ ਹੋ ਗਏ?
ਉਹ ਮਤਲਬ ਖਤਮ ਹੋ ਗਏ ਨਾ, ਸਾਡੇ ਕੋਲ ਸਹੀ ਟਾਈਮ ਤਰੀਕੇ ਨਾਲ ਜੋ ਮਤਲਬ ਘੁਮਾਇਆ ਨਹੀਂ ਗਿਆ, ਜੋ ਵੀ ਸਿਸਟਮ ਜਿਹੜਾ ਸੀ ਉਹ ਕਮੀਆਂ ਰਹਿ ਗਈਆਂ ਸੀ, ਉਹ ਦੁਬਾਰਾ ਫਿਰ YouTube ਤੋਂ ਦੇਖ ਕੇ ਸਾਰਾ ਕੁਛ, ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ 60 ਅੰਡੇ ਲਾਏ ਸੀ, 60 ਦੇ ਵਿੱਚ ਮੇਰੇ ਨਾਲ ਕੋਈ 55 ਬੱਚੇ ਨਿਕਲ ਆਏ।
ਕਮਾਏ ਜੋ ਕਮੀਆਂ ਪੇਸ਼ੀਆਂ ਵਿੱਚ ਉਹ ਨਿਕਲੀਆਂ। ਹਾਂਜੀ। ਯਾਨੀ ਕਿ ਦੂਸਰੀ ਜਿਹੜੀ 55 ਨਿਕਲ ਆਏ, ਯਾਨੀ ਕਿ ਪੰਜ ਵਿੱਚ ਫ੍ਰੈਕਚਰ ਹੋਏ, ਬਾਕੀ ਨਿਕਲ ਆਏ।
ਹਾਂ, 100% ਰਿਜ਼ਲਟ ਮੇਰਾ ਨਿਕਲ ਆਇਆ। ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਤਲਬ ਨਾ ਇਹਦਾ ਸ਼ੌਂਕ ਪੈ ਗਿਆ, ਫਿਰ ਮੈਂ ਹੋਰ ਬਰੀਡਾਂ ਨਵੀਆਂ 'ਤੇ ਚਾਲੂ ਕੀਤਾ ਕੰਮ, ਹੋਰ ਲਿਆ ਲਿਆ ਕੇ ਤਿਆਰ ਕੀਤੇ।
ਦੂਸਰੀ। ਹਾਂਜੀ।
ਹੁਣ ਇਸ ਟਾਈਮ ਮੇਰੇ ਕੋਲ 600-700 ਬੱਚਾ ਜੀ।
6-700 ਬੱਚੇ।
ਹਾਂਜੀ, ਕੁਝ ਮੈਂ ਸੇਲ ਵੀ ਕਰ ਚੁੱਕਾ, ਕੋਈ 500-600 ਬੱਚਾ ਸੇਲ ਕਰ ਚੁੱਕਾ।
ਨਹੀਂ, ਜਦੋਂ ਪਹਿਲੀ ਤੁਸੀਂ ਮਸ਼ੀਨ ਜਿਹੜੀ ਆ ਬਣਾਈ ਹੈ, ਰੈਸਕਿਊ ਕੀਤੀ, ਉਹ ਤੇ ਕਿੰਨੀ ਲਾਗਤ ਆਈ ਤੇ ਕਿੰਨਾ ਸਮਾਂ ਕੁੱਲ ਲੱਗਾ?
ਉਹ 'ਤੇ ਲਾਗਤ ਆਈ ਸਰ ਜੀ ਮੇਰੀ ਉਦੋਂ 2500 ਰੁਪਇਆ।
2500 ਰੁਪਏ।
ਹਾਂਜੀ, 2500 ਰੁਪਏ ਦੇ ਉਹ 'ਚ 60-70 ਅੰਡੇ ਪੈਂਦੇ ਸੀਗੇ ਤੇ 2500 ਦੇ ਵਿੱਚ ਮੇਰੇ ਮਤਲਬ ਮਸ਼ੀਨ ਤਿਆਰ ਹੋ ਗਈ ਸੀ।
ਇਹ ਉਹ ਮਸ਼ੀਨ ਦਾ ਸਾਰਾ ਪ੍ਰੋਸੈਸ ਦੱਸੋ ਵੀ ਉਹ ਕਿਵੇਂ ਸਾਰਾ ਜੁਗਾੜ ਲੱਗਾ ਵਾ, ਕਿਵੇਂ ਉਹ ਮਾਰਕੀਟ ਦੇ ਵਿੱਚੋਂ ਪ੍ਰੋਸੈਸ ਕੀਤਾ ਜਾਂ ਕਿਵੇਂ ਕਿਵੇਂ ਉਹ ਪੇਪਰ?
ਨਹੀਂ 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 ਜੀ, ਉਹ ਨਾ ਔਨਲਾਈਨ ਸਮਾਨ ਮੰਗਾ ਲਈਦਾ ਇਹਨਾਂ ਦਾ, ਜਿੱਦਾਂ ਇਹਦਾ ਕੰਟਰੋਲਰ ਹੋ ਗਿਆ, ਇੱਕ ਇਹਦੇ ਵਿੱਚ ਪੱਖਾ ਲੱਗਦਾ, ਬਲਬ ਲੱਗਦੇ ਨੇ, ਤੇ ਇੱਕ ਜਿਹੜੀ ਪੇਟੀ ਹੁੰਦੀ ਹੈ ਥਰਮੋਕੋਲ ਦੀ ਪੇਟੀ ਹੁੰਦੀ ਹੈ।
ਹਾਂਜੀ। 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 ਥਰਮੋਕੋਲ
ਇਹ ਤੇ ਥਰਮੋਕੋਲ ਦੀ ਪੇਟੀ ਨੂੰ ਪਹਿਲਾਂ ਟੇਪ ਨਾਲ ਲਪੇਟ ਕੇ ਫਿਰ ਉਹਦੇ ਵਿੱਚ ਇਹ ਕੰਟਰੋਲਰ, ਬਲਬ ਤੇ ਇੱਕ ਪੱਖਾ ਲਾਉਣਾ ਪੈਂਦਾ।
ਠੀਕ। ਠੀਕ।
ਫਿਰ ਉਹਦੇ ਨਾਲ ਮਤਲਬ ਹੀਟ ਜਿਹੜੀ ਕੰਟਰੋਲ ਕਰਦਾ, ਕਿੰਨੀ ਹੀਟ ਚਾਹੀਦੀ, ਕਿੰਨੀ ਡਾਊਨ ਚਾਹੀਦੀ, ਉਹ ਸਾਰਾ ਉਹਦੇ ਵਿੱਚ ਕੰਟਰੋਲ ਹੁੰਦਾ।
ਹਾਂਜੀ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਮੰਨ ਲਓ ਕਿ ਇਹ ਕਿੰਨੇ ਵਾਲੀ ਜਿਹੜੀ ਪਹਿਲੀ ਬਣਾਈ ਤੁਸੀਂ?
ਇਹ 2500 ਰੁਪਏ ਦੀ ਬਣੀ ਸੀ ਜੀ।
2500 ਰੁਪਏ ਦੀ।
ਹਾਂਜੀ।
ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਕੁੱਲ ਕਿੰਨੀਆਂ ਮਸ਼ੀਨਾਂ ਚੱਲਣ ਡੀਆਂ?
ਮੇਰੇ ਕੋਲ ਇਸ ਟਾਈਮ ਤਿੰਨ ਮਸ਼ੀਨਾਂ ਨੇ ਜੀ।
ਹਾਂਜੀ।
250 ਅੰਡੇ ਵਾਲੀ ਇੱਕ, 250 ਵਾਲੀ ਇੱਕ, 70 ਵਾਲੀ ਇੱਕ।
ਅੱਛਾ।
ਹਾਂਜੀ।
ਤੇ ਇਹ ਜਿਹੜਾ ਪ੍ਰੋਸੈਸ ਤੁਸੀਂ ਚਾਲੂ ਕੀਤਾ ਵਾ, ਇਹ ਸਿਆਲ 'ਚ ਕੀਤਾ ਹੈ, ਗਰਮੀਆਂ 'ਚ ਕੀਤਾ ਹੈ?
ਨਹੀਂ, ਇਹ ਜੀ ਗਰਮੀ 'ਚ ਕੀਤਾ। ਅੱਜ ਕੱਲ੍ਹ ਦਾ ਟਾਈਮ ਸੀ ਜਦੋਂ ਸ਼ੁਰੂ ਕੀਤਾ ਸੀ, ਸਾਲ ਹੀ ਹੋ ਗਿਆ ਇੱਕ ਹਿਸਾਬ ਨਾਲ। ਤੇ ਇੱਕ ਸਾਲ ਦੇ ਵਿੱਚ ਹੁਣ ਮਤਲਬ 600-700 ਬੱਚਾ ਮੈਂ ਕਰ।
ਜਿਵੇਂ ਮੌਸਮ ਚੇਂਜ ਹੁੰਦਾ ਵਾ, ਮੌਸਮ ਦੇ ਹਿਸਾਬ ਨਾਲ ਇਹਦੇ ਵਿੱਚ ਕੁਝ ਤੇ ਕਰਨੇ ਪੈਂਦੇ ਨੇ, ਪ੍ਰੋਸੈਸ ਵੀ ਚੇਂਜ ਕਰਨੇ ਪੈਂਦੇ ਹੋਣਗੇ।
ਨਹੀਂ, ਮੌਸਮ ਦੇ ਹਿਸਾਬ ਨਾਲ ਇਹ ਆ ਵੀ ਜਿੱਦਾਂ ਹੁਣ ਗਰਮੀ ਆ, ਗਰਮੀ ਦੇ ਵਿੱਚ ਬਾਹਰ ਦਾ ਟੈਂਪਰੇਚਰ ਵੀ ਮਤਲਬ ਜ਼ਿਆਦਾ ਹੋ ਜਾਂਦਾ। ਹੁਣ ਸਾਨੂੰ ਚਾਹੀਦਾ 37.7 ਟੈਂਪਰੇਚਰ ਚਾਹੀਦਾ ਇਹਦਾ, ਤੇ ਬਾਹਰ ਦਾ ਟੈਂਪਰੇਚਰ 38 ਵੀ ਹੋ ਜਾਂਦਾ, 39 ਵੀ ਹੋ ਜਾਂਦਾ। ਉਹਦੇ ਵਾਸਤੇ ਫਿਰ ਸਾਨੂੰ ਕੂਲਰ ਲਾਉਣਾ ਪੈਂਦਾ ਮਸ਼ੀਨ ਦੇ ਲਾਗੇ ਵੀ ਥੋੜ੍ਹਾ ਹੀਟ ਜਿਹੜੀ ਕਮਰੇ ਦੀ ਸੈੱਟ ਕਰਨ ਵਾਸਤੇ।
ਇਹ ਗਰਮੀਆਂ ਦੇ ਵਿੱਚ?
ਹਾਂਜੀ, ਗਰਮੀਆਂ 'ਚ।
ਤੇ ਸਿਆਲ ਦੇ ਵਿੱਚ, ਸਰਦੀਆਂ ਦੇ ਵਿੱਚ?
ਸਿਆਲ ਦੇ ਵਿੱਚ ਨਹੀਂ ਕੋਈ ਜ਼ਰੂਰਤ, ਸਿਆਲ ਦੇ ਵਿੱਚ ਤਾਂ ਆਟੋਮੈਟਿਕ ਉਹਨੇ ਪੂਰਾ ਆਪਣਾ ਸੈੱਟ ਰੱਖਣਾ ਹੁੰਦਾ। ਗਰਮੀ 'ਚ ਥੋੜ੍ਹੀ ਜ਼ਰੂਰਤ ਪੈਂਦੀ ਹੈ ਜਦੋਂ।
ਜ਼ਿਆਦਾ ਦਿੱਕਤ ਜਿਹੜੀ ਸਰਦੀਆਂ 'ਚ ਆਉਂਦੀ ਆ ਕਿ ਜਾਂ ਸਿਆਲ 'ਚ, ਆਪਣੇ ਗਰਮੀ 'ਚ ਆਉਂਦੀ ਆ?
ਦਿੱਕਤ ਜ਼ਿਆਦਾ ਜਿਹੜੀ ਹੈ ਨਾ ਮਸ਼ੀਨ ਦੀ ਟੈਂਪਰੇਚਰ ਦੀ, ਉਹ ਗਰਮੀ 'ਚ ਆਉਂਦੀ ਹੈ, ਲੇਕਿਨ ਬੱਚੇ ਸਾਂਭਣ ਦੀ ਦਿੱਕਤ ਜਿਹੜੀ ਹੈ ਉਹ ਸਿਆਲ 'ਚ ਆਉਂਦੀ ਹੈ।
ਸਿਆਲ 'ਚ। ਨਹੀਂ, ਇਹਨਾਂ ਦੇ ਜਿਹੜਾ ਦੋਵਾਂ ਦੇ ਵਿੱਚ ਮੈਨੇਜ ਕੀਤਾ ਵਾ, ਮਤਲਬ ਜ਼ਿਆਦਾ ਜਿਹੜੀ ਆ ਮਸ਼ੀਨ ਜਿਹੜੀ ਆ, ਰਿਜ਼ਲਟ ਜਿਹੜਾ ਵਧੀਆ ਕਦੋਂ ਕਿਹੜੇ ਮੌਸਮ 'ਚ ਦੇਂਦੀ ਹੈ?
ਰਿਜ਼ਲਟ ਜੀ ਆਪਣੇ ਹੱਥ 'ਚ ਹੈ। ਜੇ ਆਪਾਂ ਟੈਂਪਰੇਚਰ ਉਹਦਾ ਸੈੱਟ ਰੱਖਦੇ ਨਾ ਤੇ 100% ਰਿਜ਼ਲਟ ਨਿਕਲੇਗਾ। ਜੇ ਟੈਂਪਰੇਚਰ ਵੱਧ ਗਿਆ, ਟੈਂਪਰੇਚਰ ਡਾਊਨ ਹੋ ਗਿਆ, ਤੇ ਉਹਦੇ ਵਿੱਚ ਫਿਰ ਕਮੀ ਪੇਸ਼ੀ ਰਹਿ ਗਈ ਤਾਂ ਫਿਰ ਰਿਜ਼ਲਟ ਨਹੀਂ।
ਨਹੀਂ, ਜਿਵੇਂ ਹੁਣ ਤੁਸੀਂ ਗਰਮੀਆਂ 'ਚ ਲਾ ਦਿੰਦੇ, 60 ਅੰਡੇ ਲਾ ਦਿੰਦੇ, ਤੇ ਗਰਮੀਆਂ 60 ਦੇ 60 ਹੀ ਮਤਲਬ ਰੈਸਕਿਊ ਹੁੰਦੇ ਆ।
ਨਿਕਲ ਆਉਂਦੇ।
ਤੇ ਜੇ ਸਿਆਲ ਦੇ ਵਿੱਚ ਇਹੋ ਪ੍ਰੋਸੈਸ ਦੁਬਾਰਾ ਲਾਉਂਦੇ ਜੋ ਤਾਂ ਫਿਰ ਉਹ 'ਚ ਮੁਸ਼ਕਲ ਆਉਂਦੀ ਹੋਈ ਕਿ ਉਹਨੇ?
ਨਹੀਂ ਨਹੀਂ, ਇਹ ਤਾਂ ਉਹ ਮਤਲਬ ਮਸ਼ੀਨ ਦੇ ਵਿੱਚ ਟੈਂਪਰੇਚਰ ਲੱਗਣਾ, ਕੰਟਰੋਲਰ ਹੈ ਨਾ, ਉਹ ਕੰਟਰੋਲਰ ਜਿੰਨਾ ਉਹਨੂੰ ਹੀਟ ਚਾਹੀਦੀ ਉਨੀ ਉਹਦੇ ਵਿੱਚ ਰੱਖਣੀ ਰੱਖਣੀ ਹੈ।
ਠੀਕ ਠੀਕ।
ਹਾਂਜੀ।
ਨਹੀਂ, ਸਿਆਲ 'ਚ ਫਿਰ ਤੁਹਾਨੂੰ ਉਹਦੇ ਵਿੱਚ ਯਾਨੀ ਕਿ ਬਲਬ ਵਗੈਰਾ ਜਾਂ ਹੋਰ ਜੋ ਸਿਸਟਮ ਆ ਚੇਂਜ ਕਰਨਾ ਪੈਂਦਾ?
ਨਹੀਂ, ਸਿਆਲ ਦੇ ਵਿੱਚ ਮਤਲਬ ਉਹੀ ਆ ਤੇ ਇਹਦੇ ਹੁੰਦੇ ਨੇ, ਮਤਲਬ ਜਿੱਦਾਂ ਆਪਾਂ ਸਾਈਡਾਂ ਤੋਂ ਸੁਰਾਖ ਕੱਢਦੇ ਆ ਹਵਾ ਵਾਸਤੇ, ਉਹ ਮਤਲਬ ਥੋੜ੍ਹੇ ਘੱਟ ਕਰਨੇ ਪੈਂਦੇ ਨੇ, ਦੋ ਜਾਂ ਤਿੰਨ ਛੱਡ ਦਈਦੇ ਨੇ, ਬਾਕੀ ਬੰਦ ਕਰ ਦਈਦੇ ਨੇ।
ਇਹ ਜੇ ਕਿਸੇ ਨਵਾਂ ਮਤਲਬ ਕੋਈ ਨੌਜਵਾਨ ਨੇ ਜਾਂ ਕਿਸੇ ਨੇ ਸੈਟਅਪ ਲਾਉਣਾ ਵਾ ਤੇ ਕਿੰਨਾ ਥਾਂ ਤੇ ਕਿੱਦਾਂ ਦਾ ਮਾਹੌਲ ਚਾਹੀਦਾ, ਸਾਰੀ ਮਤਲਬ ਜਾਣਕਾਰੀ।
ਇਹ ਜੀ ਆਪਣਾ ਘਰ ਦੇ ਵਿੱਚ ਸ਼ੁਰੂ ਕਰ ਸਕਦੇ ਆ, ਬਹੁਤਾ ਤਾਂ ਥਾਂ ਨਹੀਂ ਚਾਹੀਦਾ ਇਹਦੇ ਵਾਸਤੇ। ਜੇ ਆ ਘਰ ਵਿੱਚ ਥੋੜ੍ਹਾ ਜਿਹਾ ਕੰਮ ਕਰਨਾ ਵਾ, ਵੱਧ ਤੋਂ ਵੱਧ ਵੀ ਹੋਵੇ 20 ਬਾਈ 10 ਦਾ ਕਮਰਾ ਹੋਵੇ ਤੇ ਉਹਦੇ ਵਿੱਚ ਕਰ ਸਕਦੇ ਨੇ। ਤੇ ਉਹਦੇ ਵਿੱਚ ਘੱਟੋ ਘੱਟ ਵੀ ਤੇ 300-400 ਜਾਨਵਰ ਜਿਹੜਾ ਆ ਸਕਦਾ।
300-400 ਜਾਂਦਾ।
ਹਾਂਜੀ, ਮਸ਼ੀਨ ਵਾਸਤੇ ਤਾਂ ਯਾਰ ਕੁਛ ਵੀ ਨਹੀਂ ਚਾਹੀਦੀ। ਮਸ਼ੀਨ ਵਾਸਤੇ ਤੇ ਇੱਕ ਘਰ ਦਾ ਕੋਨਾ ਪਿਆ, ਉਹਦੇ ਵਿੱਚ ਰੱਖ ਛੱਡੋ, ਤੁਸੀਂ ਚਲਾ ਦਿਓ।
ਬਾਹਰ ਇੱਧਰ ਤੁਹਾਡੇ ਮੈਂ ਦੇਖਿਆ ਜਾਨਵਰ ਚੁਗਣ ਫਿਰਨ ਵੀ ਡੇ, ਥੋੜ੍ਹਾ ਬਹੁਤਾ ਅਗਾੜੀ ਮਤਲਬ ਥੋੜ੍ਹਾ ਫਰੈਸ਼ ਥਾਂ ਚਾਹੀਦਾ ਖਾਲੀ।
ਹਾਂਜੀ ਹਾਂਜੀ, ਨਹੀਂ ਉਹ ਤੇ ਮਤਲਬ ਘੁੰਮਣ ਵਾਸਤੇ ਬੱਚਿਆਂ ਨੂੰ ਚਾਹੀਦਾ ਨਾ ਬਾਹਰ ਖੁੱਲ੍ਹੀ, ਜੇ ਫ੍ਰੀ ਰੇਂਜ ਦਾ ਕੰਮ ਕਰਨਾ ਤਾਂ ਉਹ ਤੇ ਥੋੜ੍ਹੀ ਜਗ੍ਹਾ ਚਾਹੀਦੀ ਹੈ। ਮਤਲਬ 1 ਕਨਾਲ 2 ਕਨਾਲ ਥਾਂ ਹੋਵੇ ਨਾ ਬੰਦੇ ਕੋਲ ਤੇ ਬੜਾ ਵਧੀਆ ਆਰਾਮ ਨਾਲ ਬਿਜ਼ਨਸ ਕਰ ਸਕਦਾ।
ਨਹੀਂ, ਇਹ ਜਿਹੜੇ ਬੱਚੇ ਆ, ਕਿੰਨੇ ਦਿਨਾਂ ਬਾਅਦ ਜਿਹੜੇ ਤੁਸੀਂ ਜ਼ਮੀਨ ਤੇ ਜਿਹੜੇ ਚੁਗਣ ਫਿਰਨ ਆ ਜਾਂਦੇ ਨੇ?
ਇਹ ਆਪਾਂ 1 ਮਹੀਨੇ ਤੋਂ ਪਹਿਲਾਂ ਨਹੀਂ ਬਾਹਰ ਕੱਢਦੇ ਇਹਨਾਂ ਨੂੰ।
ਇੱਕ ਮਹੀਨੇ ਤੋਂ ਪਹਿਲਾਂ।
1 ਮਹੀਨੇ ਦੇ ਜਦੋਂ ਬੱਚੇ ਹੋ ਜਾਂਦੇ ਨੇ, ਫਿਰ ਇਹਨਾਂ ਨੂੰ ਥੋੜ੍ਹਾ ਖੁੱਲ੍ਹੇ ਛੱਡੀ ਦੇ।
ਜਦੋਂ ਮਤਲਬ ਇਹ ਨਿਕਲ ਜਾਂਦੇ, ਫਿਰ ਆਹਿਸਤਾ ਆਹਿਸਤਾ ਜਦੋਂ ਟੈਂਪਰੇਚਰ ਵੀ ਜਿਹੜਾ ਥੋੜ੍ਹਾ ਬਹੁਤਾ ਚੇਂਜ ਕਰਨਾ ਪੈਂਦਾ?
ਉਹ ਤੇ ਜਿੱਦਾਂ ਜਦੋਂ ਪਹਿਲੇ ਦਿਨ ਤੋਂ ਨਿਕਲਦੇ ਨੇ, ਇੱਕ ਦਿਨ ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਨਾਰਮਲ ਟੈਂਪਰੇਚਰ ਤੇ ਲੈ ਕੇ ਆਉਣਾ ਹੁੰਦਾ। ਪਹਿਲੇ ਦਿਨ ਤੋਂ ਮਤਲਬ ਚਾਲੂ ਕਰੀਦਾ, ਥੋੜ੍ਹਾ ਥੋੜ੍ਹਾ ਘਟਾਉਣਾ ਚਾਲੂ ਕਰੀਦਾ। ਹਾਂਜੀ।
ਤੇ ਇਹ ਜਦੋਂ ਪਹਿਲੀ ਵਾਰ ਤੁਸੀਂ ਲਿਆਂਦਾ, ਸਾਰਾ ਸੈਟਅਪ ਕੀਤਾ ਤੇ ਘਰ ਦੇ ਵਿੱਚ ਇੰਨਾ ਪਾ ਦਿੱਤਾ, ਤੇ ਘਰਦਿਆਂ ਨੇ ਕਿਹਾ ਵੀ ਇਹ ਕੀ ਮੁਸ਼ਕਲ ਆ, ਜੁਗਾੜ ਜਿਹਾ ਤਿਆਰ ਕਰ
ਨਹੀਂ, ਪਹਿਲਾਂ ਤਾਂ ਨਹੀਂ ਸੀ ਮੰਨਦੇ ਸੀ ਇਹ ਤੇ ਜਦੋਂ ਦੋ ਲੈ ਕੇ ਆਏ ਉਦੋਂ ਵੀ ਨਹੀਂ ਕਹਿੰਦੇ ਵੀ ਨਹੀਂ ਖੜਨੇ, ਆਪਾਂ ਕਦੀ ਰੱਖੇ ਵੀ ਨਹੀਂ ਸੀਗੇ। ਪਰ ਇਸ ਟਾਈਮ ਦੇਖੋ ਵੀ ਸਾਰਾ ਪਰਿਵਾਰ ਮੇਰਾ ਅੰਮ੍ਰਿਤਧਾਰੀ ਹੈ, ਸਾਰੇ ਮੇਰੇ ਨਾਲ ਸਾਰਾ ਕੰਮ ਕਰਾਉਂਦੇ ਨੇ।
ਕਿਉਂਕਿ ਜਿਵੇਂ ਘਰਾਂ 'ਚ ਵੇਖੀਦਾ ਮਾਰਬਲ ਪੱਥਰ ਲੱਗੇ ਨੇ, ਵਧੀਆ ਮਾਹੌਲ ਲੱਗਾ, ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਅਕਸਰ ਹੀ ਇਹ ਨੁਕਸਾਨਦੇਹ ਕਰਦੀਆਂ ਨੇ।
ਨਹੀਂ ਨਹੀਂ, ਉਹ ਤੇ ਸਾਡਾ ਸੈਪਰੇਟ ਹੈ, ਇੱਕ ਸਾਈਡ ਤੇ ਹੈ ਜੀ। ਉਹ ਆਪਾਂ ਪਸ਼ੂਆਂ ਵਾਲਾ ਸੀਗਾ, ਉਹਦੇ ਵਿੱਚ ਆਪਾਂ ਸਾਰਾ ਕੀਤਾ ਹੋਇਆ।
ਤੇ ਉਹ ਅਲੱਗ ਆ, ਘਰ ਤੋਂ ਮਤਲਬ ਸਾਈਡ ਤੇ ਹੀ ਆ ਥੋੜ੍ਹਾ, ਤੇ ਬਹੁਤ ਵਧੀਆ, ਕੋਈ ਚੱਕਰ ਨਹੀਂ।
ਤੇ ਇਹ ਹੁਣ ਮਤਲਬ ਇੰਨਾ ਸੈਟਅਪ ਲਾਉਣ ਦੇ ਮਤਲਬ ਕਿੰਨੀ ਮਤਲਬ ਕਿ ਆ ਜਾਂਦੀ ਹੈ, ਮਤਲਬ ਵੜਤੇ ਦੀ ਸਾਰੀ ਜਿਹੜਾ ਖਰਚ ਲੱਗ ਜਾਂਦਾ?
ਖਰਚਾ ਮੇਰਾ ਵੱਲੋਂ ਪਹਿਲਾਂ ਤਾਂ ਜਿਹੜਾ ਉਹ ਬਣਾਈ 2500 ਦੀ ਪੇਟੀ ਬਣਾਈ ਸੀ, ਉਸ ਤੋਂ ਬਾਅਦ ਫਿਰ ਜਿਹੜੀ ਦੂਸਰੀ ਬਣੀ ਆ ਉਹ 5,500 ਦੀਆਂ ਦੋ ਬਣੀਆਂ ਸੀਗੀਆਂ। ਹਾਂਜੀ, ਮਤਲਬ 11,000 15,000 ਦੇ ਵਿੱਚ ਮੇਰੀਆਂ ਮਸ਼ੀਨਾਂ ਸੀਗੀਆਂ, ਤੇ ਬਾਕੀ ਕੁਝ ਕੋਈ 500-700 ਦੇ ਮੈਂ ਜਾਨਵਰ ਬਾਅਦ ਚੋਂ ਲਿਆਂਦੇ ਸੀ ਬਾਹਰੋਂ, ਛੋਟੇ ਲਿਆਂਦੇ ਸੀ, ਵੱਡੇ ਕਰਕੇ ਉਹਨਾਂ ਦੇ ਆਂਡੇ ਲੈ ਕੇ ਅਗਾੜੀ ਫਿਰ ਬੱਚੇ ਅਗਾੜੀ ਤਿਆਰ ਕੀਤੇ।
ਤੇ ਹੁਣ ਤੇ ਤੁਹਾਨੂੰ ਮੇਰੇ ਖਿਆਲ ਨਾਲ ਜਿਹੜੇ ਇਹਦੇ ਆਂਡੇ ਵਗੈਰਾ ਮੇਰੇ ਖਿਆਲ ਘਰੋਂ ਰੈਸਕਿਊ ਹੋ ਜਾਂਦੇ ਹੋਣਗੇ ਕਿ ਬਰੀਡਾਂ ਘਰ ਦੇ ਹੁਣ ਬੱਚਾ ਹੋਣਗੇ, ਕਿਉਂਕਿ ਤੁਹਾਡੇ ਕੋਲ ਜਿਹੜੀ ਬਰੀਡਾਂ ਤਕਰੀਬਨ ਕਾਫੀ ਹੋ ਗਈਆਂ ਨੇ।
ਹਾਂ, ਸਾਰੇ ਆਪਣੇ ਘਰ ਦੇ ਹੀ ਹੁਣ ਤਾਂ। ਹਾਂਜੀ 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 ਹਾਂਜੀ, ਕਾਫੀ ਬਰੀਡਾਂ ਨੇ ਮੇਰੇ ਕੋਲ ਇਸ ਟਾਈਮ ਹੈਗੇ ਨੇ, ਟਰਕੀ ਨੇ, ਸਿਲਕੀ ਆ, RIR ਆ, ਕੜਕਨਾਥ ਆ, ਫਿਰ ਕਰੈਲਰ ਆ, FFG ਜਿਹਨੂੰ ਬੋਲਦੇ ਨੇ ਉਹ ਨੇ ਜੀ, ਤੇ ਫਿਰ ਅਸੀਲ ਆ, ਫਿਰ ਉਹਦੇ ਵਿੱਚ ਚਕੋਰਾਂ ਵੀ ਹੈਗੀਆਂ ਨੇ, ਬਟੇਰੇ ਵੀ ਹੈਗੇ ਨੇ।
ਹਾਂਜੀ ਹਾਂਜੀ।
ਹਾਂਜੀ,
ਇਹ ਮਤਲਬ ਜ਼ਿਆਦਾ ਡਿਮਾਂਡ ਕਿੰਨੇ ਜਾਨਵਰਾਂ ਦੀ ਜ਼ਿਆਦਾ ਆਉਂਦੀ ਹੈ?
ਡਿਮਾਂਡ ਜ਼ਿਆਦਾ ਹੈਗੀ ਹੈ ਜੀ ਕੜਕਨਾਥ ਤੇ RIR ਦੀ, ਜਿਹੜੀ ਆਂਡੇ ਵਾਲੀ ਬਰੀਡ ਆ, ਜਿਹੜੇ ਮਤਲਬ ਜਿਨ੍ਹਾਂ ਨੇ ਸਿਰਫ ਆਂਡੇ ਵਾਸਤੇ ਕੰਮ ਕਰਨਾ ਘਰ, ਜਿਨ੍ਹਾਂ ਨੇ ਆਂਡੇ ਖਾਣੇ ਜਾਂ ਆਂਡੇ ਲੈਣੇ, ਵੇਚਣੇ ਕਰਨੇ, ਉਹ RIR ਤੇ FFG।
ਨਹੀਂ ਜੇ ਨਹੀਂ, ਇਹ ਆਂਡੇ ਘਰ ਦੇ ਵਿੱਚ ਕਿਉਂ ਜ਼ਿਆਦਾ ਇਸਤੇਮਾਲ ਹੁੰਦੇ ਨੇ? ਕੀ ਇਹਨਾਂ ਆਂਡਿਆਂ 'ਚ ਖਾਸ ਕੀ ਹੈ?
ਇਹ ਜੀ ਦੇਸੀ ਫਿਰ ਆਂਡੇ ਤੁਹਾਨੂੰ ਪਤਾ ਵੀ ਜਦੋਂ ਫ੍ਰੀ ਰੇਂਜ ਵਿੱਚ ਰੱਖਦੇ ਆ, ਤੇ ਇਹ ਤੁਸੀਂ ਇੱਕ ਆਂਡਾ ਖਾ ਲਓ, ਤੇ ਜਿਹੜੇ ਬਾਜ਼ਾਰ 'ਚ ਮਿਲਦੇ ਨੇ ਉਹਦੇ ਬ੍ਰਾਇਲਰ ਦੇ ਮਿਲਦੇ ਨੇ, ਜਿਹੜੇ ਦੂਸਰੇ ਆਉਂਦੇ ਨੇ, ਉਹ 10 ਕਰ ਬਰਾਬਰ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਜਿਹੜਾ ਕਰਕਨਾਥ ਹੈ ਇਹ ਜਿਹੜਾ ਮਤਲਬ ਕਾਫੀ ਜਿਹੜੀ ਇਹਦੀ ਮਾਨਤਾ ਜਿਹੜੀ ਵਧੀ ਜਾਂਦੀ
ਕੜਕਨਾਥ ਦਾ ਜਿਹੜਾ ਆਂਡਾ ਨਾ, ਕੜਕਨਾਥ ਦਾ ਆਂਡਾ ਇਹ ਮਤਲਬ ਸ਼ੂਗਰ ਵਾਲੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ।
ਹਾਂਜੀ ਲਾਈਵ।
ਇੱਕ ਜਦੋਂ ਮਤਲਬ ਜਿਹਨੂੰ ਦਮਾ ਹੁੰਦਾ, ਸ਼ੂਗਰ ਆ, ਇੱਕ ਜਿਹੜੇ ਆਪਣੇ ਜਿੰਮ ਵਾਸਤੇ ਮੁੰਡੇ ਜਿੰਮ ਕਰਦੇ ਆ ਨਾ, ਉਹਨਾਂ ਵਾਸਤੇ ਬਹੁਤ ਵਧੀਆ, ਕਿਉਂਕਿ ਇਹਦੇ ਵਿੱਚ ਇੱਕ ਤਾਂ ਕੈਸਟਰੋਲ ਫ੍ਰੀ ਆ, ਇੱਕ ਇਹਦੀ ਫੈਟ ਫ੍ਰੀ ਆ, ਦੋ ਚੀਜ਼ਾਂ ਫ੍ਰੀ ਤੇ ਪ੍ਰੋਟੀਨ ਬਹੁਤ ਹੈ ਇਹਦੇ ਵਿੱਚ।
ਹਾਂਜੀ। ਨਹੀਂ, ਇਹ ਜਿਹੜੀ ਬਰੀਡ ਹੈ ਮੇਰੇ ਖਿਆਲ ਨਾਲ ਬਾਹਰ ਦੀ ਹੈ ਕਿਤੇ ਕਰਕਨਾਥ ਇਹ ਮਾਹੌਲ ਨਹੀਂ ਪਤਾ ਜੰਗਲਾਂ ਬਰੀਡ।
ਹਾਂਜੀ ਹਾਂਜੀ, ਇਹ ਜੰਗਲ ਦੀ ਬਰੀਡ, ਜੰਗਲਾਂ 'ਚ ਰਹਿੰਦੀ ਸੀ। ਹਾਂ, ਇਹ ਜੰਗਲ ਦੀ ਬਰੀਡ ਆ, ਪਰ ਇਹਦਾ ਆਂਡਾ ਜਿਹੜਾ ਵਾ ਉਹ ਬਹੁਤ, ਇਹਦਾ ਮੀਟ ਵੀ ਕਾਲਾ ਹੁੰਦਾ।
ਹਾਂਜੀ।
ਹਾਂਜੀ, ਆਂਡਾ ਬਹੁਤ ਵਧੀਆ ਇਹਦਾ।
ਨਹੀਂ, ਇਹਦਾ ਕੋਈ ਟੇਸਟ 'ਚ ਜਿਵੇਂ ਕੋਈ ਫਰਕ ਹੋ ਜਾਪਦਾ
ਨਹੀਂ, ਟੇਸਟ 'ਚ ਕੋਈ ਫਰਕ ਨਹੀਂ, ਟੇਸਟ ਸੇਮ ਦੇ ਦੇਸੀ ਆਂਡੇ ਵਰਗੇ।
ਉਹ ਆਂਡੇ ਦੇ ਕੋਈ ਟੇਸਟ ਮਤਲਬ ਉਹ ਉਸੇ ਹਿਸਾਬ ਜਿਵੇਂ ਇੱਕ ਦੇਸੀ ਆਂਡਾ ਦੂਜਾ ਉਹ ਆਂਡੇ ਦੇ ਵਿਸ਼ਾਜ 'ਚ ਵੀ ਕੋਈ ਫਰਕ ਨਹੀਂ?
ਹਾਂਜੀ ਹਾਂਜੀ, ਨਹੀਂ ਨਹੀਂ, ਸਾਈਜ਼ 'ਚ ਕੋਈ ਫਰਕ ਨਹੀਂ ਹੈ, ਸੇਮ ਦੇਸੀ ਆਂਡੇ ਜਿੰਨਾ। ਹਾਂਜੀ ਹਾਂਜੀ ਹਾਂਜੀ,
ਦੇਸੀ ਨਹੀਂ। ਠੀਕ। ਤੇ ਜਿਹੜਾ ਮਤਲਬ ਹੁਣ ਮਤਲਬ ਕਿੰਨੀ ਕੁ ਤੁਹਾਨੂੰ ਮਤਲਬ ਮਹੀਨੇ ਦਾ ਜਿਹੜਾ ਇਹਦਾ ਮਤਲਬ ਸਾਰਾ ਖਰਚਾ ਵਗੈਰਾ ਕੱਢ ਕੇ ਤੇ ਕਿੰਨਾ ਕੁ ਪ੍ਰੋਫਿਟ ਹੋ ਜਾਂਦਾ ਸਾਰਾ?
ਮਤਲਬ 35-40 ਹਜ਼ਾਰ ਰੁਪਏ ਦਾ ਆਰਾਮ ਨਾਲ ਜੀ।
35-40 ਹਜ਼ਾਰ।
ਹਾਂਜੀ
ਤੇ ਜਿਹੜੇ ਮਤਲਬ ਹੁਣ 20-20 30-30 ਲੱਖ ਰੁਪਏ ਲਾ ਕੇ ਨੌਜਵਾਨ ਜਿਹੜੇ ਨੇ ਉਧਰ ਨੂੰ ਕਰਨ ਦੇ ਕਿਸੇ ਅਧੀਨ ਵੀ ਜਾ ਕੇ ਕੰਮ ਕਰਨ ਦੇ ਨੇ, ਉੱਥੇ ਵੀ ਫਾਰਮਾਂ ਦੇ ਵਿੱਚ ਲੱਗੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਦੇਣ ਦੇ?
ਹਾਂਜੀ, ਦੇਖੋ ਜੀ, ਮੈਂ ਵੀ ਮਤਲਬ ਕੁਵੈਤ ਵਿੱਚ 6-7 ਸਾਲ ਲਾ ਕੇ ਆਇਆ ਸੀ, ਮੈਂ ਡਰਾਈਵਰੀ ਕਰਦਾ ਸੀ, ਪਰ ਕੰਮ ਵੀ ਕੋਈ ਐਡਾ ਭਾਰਾ ਨਹੀਂ ਸੀ, ਬੱਸ ਚਲਾਉਂਦਾ ਸੀ ਆਰਾਮ ਨਾਲ, ਸਵਾਰੀ ਲਾਹ ਨਹੀਂ ਲਾਹ ਦੇਣੀ, ਪੈਸੇਂਜਰ ਦਾ ਕੰਮ ਹੈਗਾ।
ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਕੰਟਰੀ ਸੀ, ਬਹੁਤ ਵਧੀਆ ਕੰਪਨੀ ਸੀਗੀ, ਪੈਸੇ ਵੀ ਚੰਗੇ ਬਣਦੇ, 60-70 ਹਜ਼ਾਰ ਰੁਪਏ ਮਹੀਨੇ ਦਾ ਘਰ ਪਾਉਂਦਾ ਸੀ ਖਾ ਪੀ ਕੇ ਉੱਥੇ ਮੈਂ।
ਹਾਂਜੀ ਹਾਂਜੀ
ਪਰ ਲੇਕਿਨ ਜਿਹੜਾ ਸਕੂਨ ਆਪਣੇ ਘਰ 'ਚ ਰਹਿ ਕੇ ਕੰਮ ਕਰਕੇ ਨਾ, ਉਹਦੇ ਨਾਲ ਦਾ ਬਾਹਰ ਨਹੀਂ ਹੈ, ਕਿ ਉੱਥੇ ਤੇ ਕੰਮ ਹੀ ਕਰਨਾ, ਸੌਂ ਲਿਆ ਕੰਮ ਕਰ ਲਿਆ, ਸੌਂ ਲਿਆ ਖਾ ਲਿਆ ਕੰਮ ਕਰ ਲਿਆ, ਬਸ ਇਹੋ ਕੁਝ ਹੈ।
ਹਾਂਜੀ। ਠੀਕ।
ਮਤਲਬ ਫ੍ਰੀ ਨਹੀਂ ਹੈਗਾ, ਮਤਲਬ ਜਿੱਦਾਂ ਆਜ਼ਾਦੀ ਜਿਹੀ ਨਹੀਂ ਹੈਗੀ। ਆਪਣੇ ਕੰਮ ਦੇ ਵਿੱਚ ਆਜ਼ਾਦੀ ਆ, ਜਿੱਦਾਂ 2 ਘੰਟੇ ਕਰ ਲਿਆ ਸਵੇਰੇ, 2 ਸ਼ਾਮੀ, ਮੁੜ ਕੇ ਆਰਾਮ ਨਾਲ ਬੈਠੇ।
ਨਹੀਂ, ਇਹਦੇ ਵਿੱਚ ਯਾਨੀ ਕਿ ਪਰਿਵਾਰਕ ਮੈਂਬਰ ਵੀ ਹੁਣ ਸਹਿਯੋਗ ਦੇ ਰਹੇ ਨੇ ਕਿ ਹੁਣ ਜਿਵੇਂ ਤੁਸੀਂ ਗੱਲ ਕੱਲ੍ਹ ਗਾਂਹ ਪਛਾਂ ਚੱਲ ਜਾਂਦੇ, ਕੋਈ ਫੀਡ ਵਗੈਰਾ ਲੈਣ ਚੱਲ ਜਾਂਦੇ, ਤੇ ਮਗਰੋਂ ਇਹ ਘਰ ਦੇ ਇਹਨੂੰ ਰੈਸਕਿਊ ਕਰ ਲੈਂਦੇ।
ਪੂਰਾ ਜੀ ਪੂਰਾ, ਪਰਿਵਾਰਕ ਮੈਂਬਰ ਪੂਰਾ ਸਹਿਯੋਗ ਕਰਦੇ ਆ। ਹਾਂਜੀ, ਆਹ ਸਾਰਾ ਕਰ ਲੈਂਦੇ ਨੇ ਜੀ, ਉਹ ਮਸ਼ੀਨਾਂ ਦਾ ਵੀ ਦੇਖ ਲੈਂਦੇ ਨੇ, ਜਾਨਵਰਾਂ ਨੂੰ ਫੀਡ ਪਾਉਣੀ ਉਹ ਵੀ ਪਾ ਦਿੰਦੇ, ਸਾਰਾ ਕੁਝ ਕਰ ਲੈਂਦੇ ਨੇ ਜੀ।
ਤੇ ਇਹ ਮਸ਼ੀਨਾਂ ਦੇ ਵਿੱਚ ਜਿਵੇਂ ਆਂਡੇ ਲੱਗੇ ਨੇ, ਇਹਨਾਂ ਨੂੰ ਮਤਲਬ ਚੇਂਜ ਵਗੈਰਾ ਵੀ ਕਰਨਾ ਪੈਂਦਾ?
ਉਹ ਮਤਲਬ ਘੁਮਾਉਣੇ ਪੈਂਦੇ, ਰੋਟੇਟ ਕਰਨੇ ਪੈਂਦੇ ਆ, ਮਤਲਬ ਦਿਨ 'ਚ 4 ਕੁ ਵਾਰੀ।
ਤਿੰਨ ਤੇ ਚਾਰ ਵਾਰੀ।
ਹਾਂ, ਦਿਨ 'ਚ 4 ਵਾਰੀ ਘੁਮਾਉਣੇ ਪੈਂਦੇ ਨੇ। ਉਹ ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈ। ਉਹ ਤੋਂ ਬਾਅਦ ਤੁਹਾਨੂੰ ਪਤਾ ਆਟੋਮੈਟਿਕ ਲਾਇਆ ਸਿਸਟਮ ਹੈ, ਉਹ ਖਿੱਚ ਕੇ ਘੁਮਾ ਦਈਦੇ ਨੇ ਬਾਹਰੋਂ।
ਨਹੀਂ, ਇਹਦਾ ਕੋਈ ਟਾਈਮ ਹੈ ਦਿਨ ਦੇ ਵਿੱਚ ਵੀ ਰੱਖਿਆ ਉਹ ਫਿਕਸ ਕੀਤਾ ਉਹ?
ਹਾਂਜੀ, ਮਤਲਬ 2-2 ਘੰਟੇ ਬਾਅਦ ਜਾਂ 3 ਘੰਟੇ ਬਾਅਦ ਘੁਮਾ ਦਿਓ।
ਘੁਮਾ ਦਿਓ।
ਹਾਂਜੀ।
ਠੀਕ ਹੈ। ਉੱਥੇ ਫਿਰ ਕੋਈ ਟਿਕ ਮਾਰ ਕਰਦੇ ਹੋਵੋਗੇ ਜਾਂ ਕਿਵੇਂ ਸਾਰਾ?
ਨਹੀਂ ਨਹੀਂ, ਉਹ ਤੇ ਮਤਲਬ ਨਿਸ਼ਾਨ ਲਾ ਕੇ ਰੱਖ ਦਈਦੇ ਨੇ ਵਿੱਚ, ਤੇ ਉਹ ਪਤਾ ਲੱਗ ਜਾਂਦਾ ਵੀ ਘੁੰਮਿਆ ਕਿ ਨਹੀਂ ਘੁੰਮੇ, ਬਾਹਰੋਂ ਪਤਾ ਹਾਂਜੀ, ਰੋਟੇਟ ਹੋਏ ਕਿ ਨਹੀਂ ਹੋਏ।
ਲੱਗ ਜਾਂਦਾ ਲੋਕੇਸ਼ਨ ਦਾ। ਠੀਕ ਹੋਈ।
ਹਾਂਜੀ।
ਤੇ ਜਿਹੜੇ ਹੁਣ ਮੇਰੇ ਖਿਆਲ ਨਾਲ ਪਾਏ ਸੀ, ਮੇਰੇ ਖਿਆਲ ਨਾਲ ਕਿੰਨੇ ਕੁ ਦਿਨਾਂ ਤੱਕ ਜਿਹੜਾ ਨਿਕਲ ਆਉਣਾ? ਮੇਰੇ ਖਿਆਲ ਨਾਲ ਇੱਕ ਦੋ ਦਿਨਾਂ ਤੇ ਮੇਰੇ ਖਿਆਲ ਨਾਲ ਬੱਚੇ ਨਿਕਲੇ ਨੇ ਬਾਹਰ।
ਹਾਂ, ਬੱਚੇ ਹੁਣ ਨਿਕਲੇ ਨੇ, 2 ਦਿਨ ਦੇ ਹੋ ਗਏ ਆ, ਨਿਕਲੇ ਨੇ। ਹੁਣ ਫੇਰ ਕੱਲ੍ਹ ਜਾਂ ਪਰਸੋਂ ਫੇਰ ਨਿਕਲਣ ਵਾਲੇ ਆ। ਹਾਂਜੀ।
ਇਹ ਕਿੰਨੇ ਦਿਨ ਤੱਕ ਮਸ਼ੀਨ 'ਚ ਰਹਿੰਦੇ ਤੇ ਉਸ ਤੋਂ ਬਾਅਦ ਜਿਹੜੇ ਨੇ ਜ਼ਮੀਨ ਤੇ ਮਤਲਬ ਆਉਂਦੇ ਨੇ?
ਇਹ 21 ਦਿਨ ਤੱਕ ਮਤਲਬ ਮਸ਼ੀਨ 'ਚ ਹੁੰਦੇ ਆ ਜੀ।
21 ਦਿਨ ਤੱਕ?
21 ਦਿਨ ਬਾਅਦ ਬੱਚੇ ਨਿਕਲ ਆਉਂਦੇ ਆ। ਫਿਰ ਉਹਨੂੰ ਮਤਲਬ ਬਰੂਡਰ ਦੇ ਵਿੱਚ ਰੱਖਣਾ 7 ਦਿਨ।
ਹਾਂਜੀ।
ਉਸ ਤੋਂ ਬਾਅਦ ਫਿਰ ਵੱਡਾ ਬਰੂਡਰ ਹੈ, ਉਹਦੇ ਇੱਕ ਵੱਡੇ ਰੂਮ 'ਚ ਲੈ ਜਾਈਦੇ ਆ।
ਹਾਂਜੀ।
15 ਦਿਨ ਬਾਅਦ ਫਿਰ ਨਾਰਮਲ 'ਚ ਛੱਡ ਦਈਦੇ। ਹਾਂਜੀ, ਹਾਂਜੀ।
ਨਹੀਂ, ਇਹ ਜਿਹੜੇ ਮਤਲਬ ਇਸ ਤੋਂ ਇਲਾਵਾ ਜਿਹੜੀਆਂ ਮਤਲਬ ਹੋਰ ਬਰੀਡਾਂ ਨੇ, ਜਿਵੇਂ ਮਤਲਬ ਜਿਹੜੀਆਂ ਕਰਦੀਆਂ ਨੇ, ਇੱਕ ਲੱਗਦਾ ਨਹੀਂ ਕਿਵੇਂ ਕਿ ਕੁਦਰਤ ਨਾਲ ਥੋੜ੍ਹੀ ਜਿਹੀ ਮਤਲਬ ਕੀਤਾ ਜਾਂਦਾ ਖਿਲਾਰ ਕਰ?
ਨਹੀਂ ਨਹੀਂ ਜੀ, ਉਹ ਤੇ ਦੇਖੋ ਜੀ, ਜੇ ਹੁਣ ਮੁਰਗੀ ਥੱਲੇ ਆਪਾਂ ਕਹੀਏ ਵੀ ਮੁਰਗੀ ਥੱਲੇ ਪਾ ਕੇ ਬੱਚੇ ਕਢਾਈਏ, ਮੁਰਗੀ ਨੇ ਮਤਲਬ ਜਿਹੜਾ ਵਾ ਉਹਨੇ 15 ਅੰਡੇ ਤੋਂ ਵੱਧ ਨਹੀਂ ਕੱਢਣਾ।
ਮਤਲਬ ਇੰਨੀ ਸੀਮਾ ਉਹਦੀ।
ਹਾਂਜੀ, ਸੀਮਾ ਇਹਦੀ। ਫਿਰ ਉਹਨੇ 3 ਮਹੀਨੇ ਜਿਹੜੇ ਆ ਉਹਨੇ ਖਹਿੜਾ ਨਹੀਂ ਛੱਡਣਾ ਬੱਚਿਆਂ ਦਾ।
ਨਹੀਂ, ਇਹਦੇ 'ਚ
ਤੇ ਉਹਦੇ ਨਾਲ ਫਿਰ ਸਾਡੇ ਉਹ ਆਂਡਿਆਂ ਦੀ ਜਿਹੜੀ ਉਹ ਵੀ ਮਤਲਬ ਘਟਦੇ ਨੇ। ਹੁਣ ਅਸੀਂ 3 ਮਹੀਨੇ 'ਚ ਕਿੰਨੇ ਆਂਡੇ ਲੈਣੇ ਮੁਰਗੀ ਕੋਲੋਂ?
ਨਹੀਂ, ਉਹ ਮੁਰਗੀ ਜਿਹੜੀ 3 ਮਹੀਨੇ ਰੱਖਦੀ, ਇਹ ਤੁਸੀਂ 21 ਦਿਨਾਂ 'ਚ ਕੱਢ ਲੈਂਦੇ?
ਇਹ ਉਹਨੇ 21 ਦਿਨ ਬੱਚੇ ਉਹਨੇ ਵੀ 21 ਦਿਨ ਬਾਅਦ ਕੱਢਣੇ ਆ।
ਹਾਂਜੀ।
ਪਰ ਜਿਹੜੇ ਬੱਚੇ ਜਦੋਂ ਛੱਡਦੀ ਆ ਨਾ, ਉਹਨੇ ਮਤਲਬ 2 ਮਹੀਨੇ ਦੇ ਕਰਕੇ ਛੱਡਣੇ ਆ।
2 ਮਹੀਨੇ ਕਰਕੇ ਛੱਡਣੇ।
ਹਾਂਜੀ, 21 ਦਿਨ ਤਾਂ ਬੈਠੀ ਨਹੀਂ ਲੈ ਗਏ ਉਹ।
ਹਾਂਜੀ।
ਬੱਚੇ ਨਿਕਲਣ ਤੋਂ ਬਾਅਦ 2 ਮਹੀਨੇ ਢਾਈ ਲੈ ਜਾਣੇ ਉਹਨੇ ਫਿਰ।
ਨਹੀਂ, ਉਹ ਬੱਚੇ ਫਿਰ ਚੋਣ ਫਿਰ ਨਹੀਂ ਦਿੰਦੀ, ਰੱਖ ਲੈਂਦੀ ਆਪਣੇ ਕੋਲ?
ਉਹ ਨਾਲ ਹੀ ਉਹ ਚੁਗਾਉਣਾ, ਸਾਰਾ ਕੁਝ ਕਰਨਾ ਉਹਨੇ।
ਹਾਂਜੀ।
ਫਿਰ ਜੇ ਅਸੀਂ ਉਹਨੂੰ ਵੱਖਰੀ ਵੀ ਕਰਦੇ ਆ ਤਾਂ ਵੀ ਨਹੀਂ ਉਹ ਖਹਿੜਾ ਛੱਡਦੀ।
ਨਹੀਂ, ਇਹ ਜਿਵੇਂ ਤੁਸੀਂ ਕਰਨ ਡੇ ਮੁਰਗੀ ਨੂੰ ਅਲੱਗ ਕਰਨ ਡੇ ਜੋ, ਜਦੋਂ ਬੱਚੇ ਜ਼ਮੀਨ ਤੇ ਜਾਂਦੇ ਨੇ, ਉਹਨਾਂ ਮੁਰਗੀਆਂ ਲਾਗੇ ਜਾਂਦੇ ਨੇ, ਤਾਂ ਕੋਈ ਮਤਲਬ ਐਕਸੈਪਟ ਕਰਦੀ ਜਾਂ ਮਾਰਦੀ ਉਹਨਾਂ ਨੂੰ?
ਨਹੀਂ ਨਹੀਂ ਨਹੀਂ, ਕੋਈ ਗੱਲ, ਕੋਈ ਚੱਕਰ ਨਹੀਂ ਹੈਗਾ। ਹਾਂਜੀ।
ਮਤਲਬ ਉਹ ਚੱਲ ਤਾਂ ਐਵੇਂ ਆਮ ਤੁਰਦੇ ਫਿਰਦੇ ਉਹਨਾਂ
ਆਮ ਇਕੱਠੇ ਨੇ ਫਿਰਦੇ ਸਾਰੇ, ਦੇਖ ਹੀ ਲਏ ਤੁਸੀਂ ਬਾਹਰ ਫਿਰਦੇ ਇਕੱਠੇ ਹੀ ਸਾਰੇ।
ਰਚ ਮਿਚ ਜਾਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਰਚ ਮਿਚ।
ਇੱਕ ਦੋ ਨੂੰ ਕਰਦੇ ਨੇ ਥੋੜ੍ਹਾ, ਵੱਡੇ ਜਿਹੜੇ ਛੋਟੇ ਨੂੰ ਮਾਰਦੇ ਨੇ।
ਮਾਰਦੇ।
ਤੇ ਉਹ ਇੱਕ ਦੋ ਦਿਨ ਹੁੰਦਾ, ਮੁੜ ਕੇ ਆਪੇ ਸੈੱਟ ਹੋ ਜਾਂਦਾ।
ਰਚ ਮਿਚ ਜਾਂਦੇ ਨੇ।
ਹਾਂਜੀ, ਹਾਂਜੀ।
ਤੇ ਇਹ ਤੋਂ ਇਲਾਵਾ ਜਿਹੜੀਆਂ ਮਸ਼ੀਨਾਂ ਨੇ, ਮਤਲਬ ਕਿਹੜੇ ਕਿਹੜੇ ਮਤਲਬ ਜਿਹੜੀਆਂ ਇਹ ਬਰੀਡਾਂ ਜਿਹੜੀਆਂ ਤਿਆਰ ਕਰ ਸਕਦੇ?
ਹਰ ਇੱਕ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਮਤਲਬ ਜਿਹੜਾ ਬੱਚਾ ਕਢਾ ਸਕਦੇ, ਹਰ ਇੱਕ ਤਰ੍ਹਾਂ ਦੇ ਆਂਡੇ ਦਾ।
ਹਾਂਜੀ। ਹਰ ਇੱਕ ਪੰਛੀ ਮਤਲਬ?
ਹਾਂ, ਪੰਛੀ ਨਹੀਂ, ਜਿਹੜੇ ਮਤਲਬ ਹਵਾ 'ਚ ਉੱਡਦੇ ਨੇ ਉਹਨਾਂ ਦੇ ਨਹੀਂ।
ਮਤਲਬ ਜ਼ਮੀਨ ਨਾਲ ਸੰਬੰਧਿਤ।
ਜਿਹੜੇ ਜ਼ਮੀਨ ਤੇ ਚੁਗਦੇ ਨੇ ਉਹ ਉਹਨਾਂ ਦੀ ਕਢਾ ਸਕਦੇ। ਕੋਈ ਜਿਹੜੇ ਅਸਮਾਨ ਵਿੱਚ ਉੱਡਦੇ ਆ ਨਾ, ਉਹਨਾਂ ਦੇ ਜਿਹੜੇ ਜਿੰਨੇ ਵੀ ਬੱਚੇ ਨਿਕਲਦੇ ਨਾ, ਉਹਨਾਂ ਨੂੰ ਚੋਗਾ ਖੁਦ ਖਵਾਉਣਾ ਪੈਂਦਾ, ਮਤਲਬ ਆਪ ਨਹੀਂ ਖਾ ਸਕਦੇ ਬੱਚੇ ਉਹ। ਤੇ ਇਹ ਜਿਹੜੇ ਧਰਤੀ ਵਾਲੇ ਹੁੰਦੇ ਜਾਨਵਰ, ਇਹਨਾਂ ਨੇ ਪਹਿਲੇ ਦਿਨ ਤੋਂ ਹੀ ਆਪਣੇ ਆਪ ਚੁਗਣਾ ਚਾਲੂ ਕਰ ਦੇਣਾ।
ਇਹਨਾਂ ਪੰਛੀ ਜਿਹੜੀ ਬਰੀਡਾਂ ਤੋਂ ਇਲਾਵਾ ਤੁਸੀਂ ਕਦੇ ਹੋਰ ਕੋਈ ਡੈਮੋ ਚੈੱਕ ਕੀਤੀ ਕਦੀ ਮਸ਼ੀਨ ਦੇ ਵਿੱਚ ਪਾ ਕੇ, ਫਿਰ ਰਿਜ਼ਲਟ ਕਿਵੇਂ ਨਿਕਲਿਆ?
ਮੈਂ ਜੀ ਕਾਂ ਦੇ ਬੱਚੇ ਕਢਾ ਕੇ ਦੇਖੇ ਸੀਗੇ।
ਹਾਂਜੀ।
ਕਾਂ ਦੇ ਮਤਲਬ ਨਾ ਸਾਡੇ ਇੱਕ ਇੱਥੇ ਅੰਬ ਸੀਗਾ ਤੇ ਹਵਾ ਦੇ ਨਾਲ ਡਿੱਗ ਪਿਆ।
ਹਾਂਜੀ।
ਉਹਦੇ ਉੱਪਰ ਉਹਨਾਂ ਆਂਡੇ ਦਿੱਤੇ ਸੀਗੇ।
ਹਾਂਜੀ।
ਤੇ ਉਹ ਮੈਂ ਚੱਕ ਕੇ ਤੇ ਮਸ਼ੀਨ 'ਚ ਪਾ ਤੇ।
ਹਾਂਜੀ।
ਉਹ ਬੱਚੇ ਨਿਕਲ ਆਏ।
ਹਾਂਜੀ।
ਪਰ ਉਹਦਾ ਫਿਰ ਸਾਨੂੰ ਪਤਾ ਜੀ 2 ਮਹੀਨੇ ਕਿੱਦਾਂ ਮਤਲਬ ਆਪਾਂ ਪਾਲੇ ਨੇ ਉਹ।
ਮਤਲਬ ਪਾਲ ਕੇ ਤੇ ਕਰਕੇ ਕੇਅਰ ਤੇ ਉਡਾ ਦਿੱਤੇ।
ਉਹ ਜੀ ਸਿਰਿੰਜ ਨਾਲ ਪਾਣੀ ਚੁੰਡੀ ਦੇ ਨਾਲ ਉਹਨੂੰ ਦਾਣੇ ਖਵਾਉਣੇ।
ਹਾਂਜੀ।
ਦਿਹਾੜੀ ਦੇ ਪੰਜ ਪੰਜ ਵਾਰੀ।
ਹਾਂਜੀ।
ਸਾਰਿਆਂ ਦੀ ਜੀਆਂ ਦੀ ਵਾਰੀ ਡਿਊਟੀ ਲੱਗੀ ਹੁੰਦੀ, ਜਦੋਂ ਜਾਣਾ ਉਹਨਾਂ ਨੇ ਮੂੰਹ ਵੱਟ ਲੈਣਾ ਵੀ ਸਾਨੂੰ ਕੋਈ ਖਵਾਓ।
ਉਹ ਫਿਰ 2 ਮਹੀਨੇ ਦੇ ਕਰਕੇ ਤਿੰਨ ਫਿਰ ਉੱਡੇ, ਉਹ ਫਿਰ ਤਾਂ ਫਿਰ।
ਕਿਤੇ ਲੱਗਦਾ ਨਹੀਂ ਪਲੱਸ 2, BA, MA ਪੜ੍ਹੇ ਨੇ, ਪਰ ਉਹਨਾਂ ਦੇ ਵੀ ਦਿਮਾਗ ਜਿਹੜਾ ਤੁਹਾਡੇ ਸਾਹਮਣੇ ਮਤਲਬ ਇਹ ਥੋੜ੍ਹਾ ਜਿਹਾ ਨੀਵਾਂ ਜਾਣ ਡਿਆ ਵਾ, ਕਿਉਂਕਿ ਐਡਾ ਤਗੜਾ ਦਿਮਾਗ ਲਾਉਣਾ, ਇੰਨੇ ਮਤਲਬ ਚੁਣੌਤੀ ਕੁਦਰਤ ਨੂੰ ਦੇ ਕੇ ਇੱਕ ਮਤਲਬ ਕਿ ਅਲੱਗ ਜਿਹੀ ਚੀਜ਼ ਨੂੰ ਇਹ ਐਗਜ਼ਾਮਪਲ ਕਰ ਲੈਣਾ, ਇਹ ਲੱਗਦਾ ਨਹੀਂ ਕਿ ਚੁਣੌਤੀ ਵਾਲਾ ਕੰਮ?
ਨਹੀਂ ਨਹੀਂ ਜੀ, ਦੇਖੋ ਜੀ, ਜਿਹਦੇ ਮਤਲਬ ਕੰਮ 'ਚ ਬੰਦਾ ਪੈ ਜਾਂਦਾ ਨਾ, ਇੱਕ ਇੰਟਰਸਟ ਹੋਣਾ ਚਾਹੀਦਾ ਬੰਦੇ ਦਾ, ਮੈਂ ਇਹ ਕੰਮ ਕਰਨਾ। ਹੁਣ ਜਿੱਦਾਂ ਮੈਨੂੰ ਸੀ ਵੀ ਮੈਂ ਹੁਣ ਇਹਦੇ ਮੁਰਗੀ ਦੇ ਬੱਚੇ ਕਢਾਉਣੇ ਨੇ, ਮੈਂ ਕਰਨਾ, ਮੈਨੂੰ ਬਹੁਤ ਜ਼ਿਆਦਾ ਸੀ। ਮੈਂ YouTube ਦਾ ਖਹਿੜਾ ਹੀ ਨਹੀਂ ਛੱਡਿਆ, ਦੇਖਦਾ ਰਿਹਾ, ਹਰ ਤਰ੍ਹਾਂ ਦੀ ਵੀਡੀਓ ਦੇਖੀ YouTube ਤੋਂ ਮੈਂ ਵੀ ਕਿੱਦਾਂ ਬੱਚੇ ਤਿਆਰ ਕਰਨੇ ਆ, ਕਿੱਦਾਂ ਇਹਨਾਂ ਨੂੰ ਸਾਂਭਣਾ, ਕਿਹੜੀ ਦਵਾਈ ਦੇਣੀ, ਕੀ ਕਰਨਾ। ਮੈਂ ਕਿਸੇ ਕੋਲ ਵੀ ਨਹੀਂ ਪੁੱਛਿਆ, ਸਾਰਾ ਮੈਂ YouTube ਤੋਂ ਦੇਖ ਕੇ ਮੈਂ ਕੀਤਾ।
ਕਿੰਨਾ ਚਿਰ ਲੱਗ ਗਿਆ YouTube ਤੋਂ ਸਾਰਾ ਸਿੱਖਦੇ, ਕਿੰਨਾ ਕੁੱਲ ਟਾਈਮ?
ਇਹ ਮੈਨੂੰ ਮਤਲਬ 2 ਮਹੀਨੇ 3 ਤਾਂ ਮੈਂ ਦੇਖਦਾ ਰਿਹਾ, ਕਰਦਾ ਰਿਹਾ, ਦੇਖਦਾ ਰਿਹਾ, ਕਰਦਾ ਸਾਰਾ ਕੁਝ।
ਮਤਲਬ ਸਿੱਖ ਲਿਆ।
ਹਾਂਜੀ, ਤੇ ਮਤਲਬ ਸਿੱਖਦਾ ਰਿਹਾ, ਜਿਹੜੀ ਵੀ ਚੀਜ਼ ਮੈਨੂੰ ਚਾਹੀਦੀ ਮੈਂ ਉੱਤੇ ਕੱਢ ਲੈਂਦਾ ਰਿਹਾ।
ਉਹ ਤੋਂ ਗੱਲ ਕਿਉਂਕਿ YouTube ਤੇ ਕੁਝ ਚੀਜ਼ਾਂ ਨੂੰ ਨਾ ਪਾ ਦਿੱਤੀਆਂ ਜ਼ਰੂਰ ਜਾਂਦੀਆਂ ਨੇ, ਪਰ ਉਹਨਾਂ ਦੇ ਵਿੱਚ ਇਹ ਚੀਜ਼ਾਂ ਨੂੰ ਡਿਕਲੇਅਰ ਨਹੀਂ ਕੀਤਾ ਜਾਂਦਾ ਵੀ ਇੰਨਾ ਆਊਂ ਆ ਜਿਉਂ ਆ, ਉਹਦੇ ਵਿੱਚ ਗੈਪ ਜ਼ਰੂਰ ਉਹਦੇ ਰੱਖ ਲਿਆ ਜਾਂਦਾ, ਪਰ ਉਹ ਤੋਂ ਇਲਾਵਾ ਤੁਸੀਂ ਐਕਸਟਰਾ ਆਪਣਾ ਦਿਮਾਗ ਵੀ ਲਾਇਆ ਵਿੱਚ।
ਹਾਂਜੀ। ਨਹੀਂ, ਉਹ ਤਾਂ ਫਿਰ ਦੇਖੋ ਜੀ ਕਰਨਾ ਪੈਂਦਾ ਨਾ ਵੀ ਹੁਣ ਵੀ ਇਹਨਾਂ ਨੂੰ ਬੱਚਿਆਂ ਨੂੰ ਕੀ ਮਤਲਬ ਕਮੀ ਆ, ਮਤਲਬ ਕਿੱਦਾਂ ਹੁਣ ਗਰਮੀ ਲੱਗ ਰਹੀ ਹੈ ਇਹਨੂੰ ਜਾਂ ਸਰਦੀ ਲੱਗ ਰਹੀ ਹੈ ਕੀ ਹੈ, ਉਹ ਸਾਰਾ ਕੁਝ ਆਪ ਹੀ ਦੇਖਣਾ ਪੈਂਦਾ। ਹਾਂਜੀ ਹਾਂਜੀ।
ਠੀਕ ਠੀਕ। ਯਾਨੀ ਕਿ ਹੁਣ ਤੁਸੀਂ ਮਤਲਬ ਕੋਈ ਵੀ ਮਤਲਬ ਤੁਹਾਡੇ ਕੋਲ ਆਉਂਦਾ ਵਾ, ਯਾਨੀ ਕਿ ਐਕਸਟਰਾ ਜਾਂ ਮਸ਼ੀਨਾਂ ਜਾਂ ਕੋਈ ਥੋੜ੍ਹੀ ਬਹੁਤੀ ਮਦਦ ਲੈਣ, ਥੋੜ੍ਹੀ ਕਮੀ ਪੇਸ਼ੀ ਰਹਿੰਦਾ, ਕੱਲ੍ਹ ਨੂੰ ਮਤਲਬ ਕੋਈ ਕਰਦਾ ਵਾ, ਪ੍ਰੋਜੈਕਟ ਲਾਉਂਦਾ ਵਾ, ਤਾਂ ਥੋੜ੍ਹੀ ਬਹੁਤੀ ਉਹਦੇ ਕੋਲ ਢਿੱਲ ਮੱਠ ਰਹਿੰਦੀ, ਤੁਸੀਂ ਉਹਨੂੰ ਮਤਲਬ ਜਾਗਰੂਕਤਾ ਜ਼ਰੂਰ ਦਿਓ।
ਜ਼ਰੂਰ ਜੀ ਜ਼ਰੂਰ, ਜੋ ਸਾਡੇ ਕੋਲ ਹੈਲਪ ਹੋ ਸਕੀ ਜ਼ਰੂਰ ਕਰਾਂਗੇ ਆਪਾਂ। ਜੇ ਕੋਈ ਮਸ਼ੀਨ ਤਿਆਰ ਕਰਾਉਣੀ ਚਾਹੁੰਦਾ, ਮਸ਼ੀਨ ਵੀ ਤਿਆਰ ਕਰਕੇ ਦਿਆਂਗੇ। ਬੱਚੇ ਚਾਹੀਦੇ ਜਿਹਨੂੰ, ਬੱਚੇ ਵੀ ਆਪਾਂ ਸੇਲ ਕਰਦੇ ਹਾਂ, ਬੱਚੇ ਵੀ ਮਿਲਣਗੇ। ਹਾਂਜੀ।
ਤੇ ਇਹ ਜਿਹੜਾ ਵਾ ਮਤਲਬ ਪੈਂਦਾ ਕਿੱਥੇ ਆ ਤੇ ਇਹ ਸਾਰਾ ਮਤਲਬ ਇਹ ਜੇ ਕਿਸੇ ਨੇ ਤੁਹਾਡੇ ਤੱਕ ਰਾਬਤਾ ਕਰਨਾ ਹੋਵੇ ਤੇ ਕਿੱਥੇ ਮਤਲਬ ਆ ਕੇ ਤੁਹਾਨੂੰ ਲੋਕੇਸ਼ਨ ਤੁਹਾਡੀ ਮਰਜ਼ੀ ਕਰਿਓ ਤੇ।
ਇਹ ਜੀ ਜ਼ਿਲ੍ਹਾ ਗੁਰਦਾਸਪੁਰ ਹੈ ਸਾਡਾ। ਹਾਂਜੀ। ਤੇ ਕਲਾਨੌਰ, ਕਸਬਾ ਕਲਾਨੌਰ, ਉਹਦੇ ਨਜ਼ਦੀਕ ਸਾਡਾ ਪਿੰਡ ਆ ਭੰਗਵਾਂ। ਹਾਂਜੀ।
ਤੇ ਇਹ ਜਿਹੜਾ ਤੁਹਾਡਾ ਮਤਲਬ ਵੱਜਦਾ ਹੋਊਗਾ, ਕੋਈ ਬੈਨਰ ਵੱਜਦਾ ਹੋਊ, ਕਿਸ ਨਾਂ ਤੋਂ ਵੱਜਦਾ ਹੈ?
ਕਮਲ ਫਾਰਮ।
ਕਮਲ।
ਹਾਂਜੀ, ਕਮਲ ਫਾਰਮ ਭਰ ਕੇ ਦੇਖ ਲਓ, YouTube ਤੇ ਵੀ ਹੈ ਸਾਰਾ ਕੁਝ, ਇੰਸਟਾਗ੍ਰਾਮ ਤੇ ਵੀ ਹੈ, ਫੇਸਬੁੱਕ ਤੇ ਵੀ ਹੈ।
ਠੀਕ ਹੈ। ਕੁੱਲ ਕਿੰਨੀਆਂ ਬਰੀਡਾਂ ਨੇ ਤੁਹਾਡੇ ਕੋਲ ਜਿਹੜੀ ਮਾੜਾ ਜਿਹਾ ਕਰਕੇ?
ਮੇਰੇ ਕੋਲ ਇਸ ਟਾਈਮ 10 ਤੋਂ 12 ਬਰੀਡਾਂ ਨੇ।
10 ਤੋਂ 12।
ਹਾਂਜੀ ਹਾਂਜੀ।
ਠੀਕ ਠੀਕ। ਕਰ ਦਿਓ। ਦੂਜੇ ਆਂਡੇ ਛੋਟੇ ਕਦੇ ਬਟੇਰੇ
ਹਾਂ, ਉਹ ਬਟੇਰੇ।
ਇਹ ਪਾਣੀ ਦਾ ਕੀ ਹਿਸਾਬ ਹੈ?
ਇਹ ਫੋਗਰ, ਇਹ ਵਿੱਚ ਮਤਲਬ ਫੁਹਾਰ ਜਿੱਦਾਂ ਦੀ ਹੁੰਦੀ ਆ ਪਾਣੀ ਦੀ, ਇਹ ਹਿਊਮਿਡਿਟੀ ਬਣਾਉਣ ਵਾਸਤੇ ਵਿੱਚ।
ਬਹੁਤ ਤਗੜਾ ਦਿਮਾਗ ਲਾ ਕੱਢਿਆ ਉਹਦਾ।
ਇਹ ਹਿਊਮਿਡਿਟੀ ਵਾਸਤੇ ਹੁੰਦਾ ਹੈ।
ਉਹ ਡੇਲੀ ਵੋਟਰ ਬਾਹ ਕੋਲ ਪਿਆ ਭੇਜੇ ਦੇ ਵਿੱਚ ਗਾਰਡਨ ਖਾਨੇ 'ਚ ਆਂਦਾ ਨਾ ਭਰਾ।
ਬਹੁਤ ਸਪੀਡ 'ਚ ਦੌੜਦੇ ਆ।
ਇਹ ਵਿੱਚ ਆਗਰਾ ਸੀਟ ਹੋਵੇ।